ਉਹ ਕਹਿੰਦੇ ਨੇ ਗੁਰੂ ਕਲਗੀਧਰ ਪਾਤਸ਼ਾਹ ਜੀ ਅੰਮ੍ਰਿਤ ਵੇਲੇ ਦਰਸ਼ਨ ਕੀਤੇ, ਦੁਤਾਰੇ ਦੇ ਨਾਲ ਆਸਾ ਦੀ ਵਾਰ ਦਾ ਕੀਰਤਨ ਕਰ ਰਹੇ ਨੇ। ਜਦੋਂ ਦਿਨੇ ਤੱਕਿਆ, ਮੈਦਾਨੇ ਜੰਗ ਦੇ ਵਿੱਚ ਦੋ ਧਾਰਾ ਖੰਡਾ ਚਲਾਉਂਦੇ ਪਏ ਨੇ, ਵੈਰੀਆਂ ਦੇ ਗਾਟੇ ਲਾਹੁੰਦੇ ਪਏ ਨੇ। ਇੱਧਰ ਦੁਪਹਿਰ ਦੇ ਵੇਲੇ ਵੇਹਨੇ ਆ ਸਿੰਘ ਪ੍ਰਸ਼ਾਦਾ ਛਕਦੇ ਨੇ ਤੇ ਗੁਰੂ ਗੋਬਿੰਦ ਸਿੰਘ ਜੀ ਕੜਛਾ ਲੈ ਕੇ ਦਾਲ ਵਰਤਾਉਂਦੇ ਪਏ ਨੇ, ਸਿੰਘਾਂ ਨੂੰ ਪ੍ਰਸ਼ਾਦਾ ਛਕਾਉਂਦੇ ਪਏ। ਤੇ ਅਗਲੇ ਹੀ ਪਲ ਮਹਾਰਾਜ ਜੀ ਨੌ ਟਾਂਕ ਦਾ ਕਮਾਨ ਹੱਥ ਦੇ ਵਿੱਚ ਲੈ ਕੇ ਤੀਰਾਂ ਦੀ ਵਰਖਾ ਦੁਸ਼ਮਣ ਦੇ ਦਲ ਤੇ ਕਰਦੇ ਪਏ ਹਨ। ਇੱਕ ਇੱਕ ਤੀਰ ਕਈਆਂ ਨੂੰ ਪਾੜ ਕੇ ਲੰਘਦਾ ਜਾਂਦਾ ਹੈ। ਇੱਧਰ ਝਾਤੀ ਮਾਰੀਏ, ਭਗਤੀ ਦੀ, ਗਿਆਨ ਦੀ, ਤਿਆਗ ਦੀ ਐਸੀ ਪ੍ਰੇਰਨਾ ਦੇਣ ਵਾਲੀ ਰਸਦਾਇਕ ਅੰਮ੍ਰਿਤ ਕਥਾ ਸੁਣਾਉਂਦੇ ਨੇ ਤੇ ਜਦੋਂ ਘੋੜੇ ਤੇ ਚੜ੍ਹ ਕੇ ਮੈਦਾਨੇ ਜੰਗ ਵਾਸਤੇ ਸਿੰਘਾਂ ਨੂੰ ਪ੍ਰੇਰਦੇ ਨੇ ਤੇ ਮੁਰਦਿਆਂ ਵਿੱਚ ਵੀ ਜਿਵੇਂ ਜਾਨ ਪੈ ਜਾਂਦੀ ਹੈ। ਐਸੇ ਨੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ। ਬੜੇ ਪਿਆਰੇ ਬਚਨ ਨੇ ਕਵੀ ਨਿਹਾਲ ਸਿੰਘ ਜੀ ਦੇ, ਕਬਿਤ ਹੈ, ਆਖਣ ਲੱਗੇ, ਲੈ ਕਰ ਦੁਤਾਰਾ ਗਾਵੇ ਸੰਗਤ ਮੇ ਵਾਰ ਆਸਾ, ਲੈ ਕਰ ਦੋ ਧਾਰਾ ਵਾਹੇ ਸ਼ਤਰੂ ਸਿਰ ਆਰਾ ਹੈ, ਕੜਛਾ ਲੈ ਹਾਥ ਵਰਤਾਵਤ ਅਤੁੱਟ ਦੇਗ, ਕਠਿਨ ਕੋਦੰਡ ਬਾਣ ਬੇਦ ਕਰੇ ਪਾਰਾ ਹੈ, ਭਗਤ ਗਿਆਨ ਪ੍ਰੇਮ ਔ ਬੈਰਾਗ ਕੀ ਸੁਨਾਵੇਂ ਕਥਾ, ਚੜ੍ਹ ਕੇ ਤੁਰੰਗ ਜੰਗ ਲਲਕਾਰਾ ਹੈ, ਤਤੋ ਗਿਆਨੀ ਦਾਨੀ ਜੋਧਾ, ਗ੍ਰਿਹੀ ਤਿਆਗੀ ਗੁਰੂ ਚੇਲਾ, ਧੰਨ ਧੰਨ ਵਾਹੋ ਵਾਹੋ ਜਨਕ ਹਮਾਰਾ ਹੈ।